ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂਗੇ ਬਹੁਤ ਹੀ ਪੁਰਾਣੇ ਸਮੇਂ ਦੀ ਇਹ ਹਵੇਲੀ ਹੈਗੀ। ਕਾਫੀ ਮੰਨ ਕੇ ਚਲੋ ਵੀ 150 200 ਸਾਲ ਪੁਰਾਣੀ ਹੈਗੀ ਤੇ ਕਾਫੀ ਖੰਡਰ ਹੋ ਚੁੱਕੀ ਹੈਗੀ। ਪਰ ਅੱਜ ਦੀ ਡੇਟ ਦੇ ਵਿੱਚ ਬਹੁਤ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਨਵੇਂ ਅੱਜ ਦੇ ਬੱਚੇ ਨੇ, ਉਹਨਾਂ ਨੇ ਇਹ ਚੀਜ਼ਾਂ ਬਹੁਤ ਘੱਟ ਦੇਖੀਆਂ ਹੋਣਗੀਆਂ। ਪਹਿਲਾਂ ਦੇ ਸਮੇਂ ਦੇ ਕਾਫੀ ਪੁਰਾਣੀ ਹੈਗੀ। ਇੱਟਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਅੱਗੇ ਜਿਹੜੀਆਂ ਅੰਦਰ ਕੱਚੀਆਂ ਕੰਧਾਂ ਵੀ ਹੈਗੀਆਂ ਨੇ। ਆਦੇ ਪੁਰਾਣੀਆਂ ਇੱਟਾਂ ਬਹੁਤ ਆ ਤਾਂ ਪੁਰਾਣੀਆਂ, ਬਹੁਤ ਹੀ ਜ਼ਿਆਦਾ ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਪਹਿਲੇ ਦੇ ਸਮੇਂ ਜਿਹੜੇ ਕਿਲਿਆਂ ਦੇ ਵਿੱਚ ਇੱਟਾਂ ਲੱਗੀਆਂ ਹੁੰਦੀਆਂ ਸੀਗੀਆਂ, ਛੋਟੀਆਂ ਛੋਟੀਆਂ ਇੱਟਾਂ ਨੇ। ਤੇ ਕੋਈ ਟਾਈਮ ਹੋਣਾ ਇੱਥੇ ਨਾ ਪੂਰਾ ਪਰਿਵਾਰ ਰਹਿੰਦਾ ਹੋਣਾ ਹੱਸਦਾ ਵਸਦਾ। ਬਾਕੀ ਹੁਣ ਬਾਹਰ ਨਿਕਲ ਗਏ ਨੇ, ਉਹਨਾਂ ਨੇ ਆਪਣੇ ਆਪਣੇ ਮਕਾਨ ਬਣਾ ਲਏ ਨੇ। ਪੰਜ ਕਹਿੰਦੇ ਜੀ ਜਦੋਂ ਇਹ ਇਸ ਉਹਦੇ ਵਿੱਚ ਪੰਜ ਪਰਿਵਾਰ ਰਹਿੰਦੇ ਸੀਗੇ। ਤੇ ਆਹ ਤੁਹਾਨੂੰ ਦਿਖਾਉਣੇ ਆ ਕਿ ਪੱਥਰ ਰੱਖਿਆ ਹੋਇਆ ਕਿਸ ਤਰੀਕੇ ਦੇ ਨਾਲ। ਦਰਵਾਜ਼ੇ ਦੇਖੋ ਬਿਲਕੁਲ ਹੀ ਸੜ ਚੁੱਕੇ ਨੇ। ਤੇ ਚਲੋ ਅੰਦਰੋਂ ਵੀ ਤੁਹਾਨੂੰ ਦਿਖਾਉਣੇ ਹੈਗੇ। ਇਹਨਾਂ ਨੇ ਤਾਂ ਵੈਸੇ ਹੁਣ ਦੇਖੋ ਸਾਰਾ ਹੀ ਪਾਥੀਆਂ ਨਾਲ ਭਰ ਰੱਖਿਆ ਹੈਗਾ। ਤੇ ਆਹ ਤੁਸੀਂ ਦੇਖਦੇ ਹੋ ਛੱਤ ਜਿਹੜਾ ਬਾਲਾ ਕਿੱਡਾ ਪੁਰਾਣਾ ਬਾਲਾ ਹਨਾ। ਤੇ ਅੰਦਰੋਂ ਵੀ ਤੁਹਾਨੂੰ ਦਿਖਾਉਣੇ ਹੈਗੇ। ਆਹ ਕੰਧ ਵੀ ਬਹੁਤ ਪੁਰਾਣੀ ਹੈਗੀ, ਉਹੀ ਛੋਟੀਆਂ ਇੱਟਾਂ ਵਾਲੀ ਲੱਗੀ ਬਣੀ ਹੋਈ ਹੈਗੀ। ਲਗਭਗ ਤੁਸੀਂ ਕਮੈਂਟ ਕਰਕੇ ਦੱਸੋ ਦੋਸਤੋ ਤੁਹਾਨੂੰ ਕਿੰਨੀ ਕੁ ਪੁਰਾਣੀ ਲੱਗਦੀ ਹੈ ਕਿ, ਪਰ ਮੈਨੂੰ ਜਿੱਥੋਂ ਤੱਕ ਲੱਗ ਰਿਹਾ ਜੀ 300 200 ਤੋਂ 300 ਸਾਲ ਲੱਗ ਰਹੀ ਹੁਣ ਪੁਰਾਣੀਆਂ ਇੱਟਾਂ ਨੂੰ ਦੇਖ ਕੇ ਤਾਂ ਬਹੁਤ ਹੀ ਪੁਰਾਣੀ ਹੋਏਗੀ ਇਹ। ਵੈਸੇ ਇਹਨਾਂ ਨੇ ਹੁਣ ਸਾਰੇ ਕਿੱਤੇ ਇਹਨਾਂ ਨੇ ਵੀ ਆਪਦੇ ਵਰਤੋਂ ਦੇ ਵਿੱਚ ਲਿਆ ਰੱਖੀ, ਚਲੋ ਹੈ ਤਾਂ ਪੁਰਾਣੀ ਹੁਣ, ਕਿਉਂਕਿ ਪਾਥੀਆਂ ਪੁੱਥੀਆਂ ਇਹਨਾਂ ਨੇ। ਅਸੀਂ ਇਸ ਟਾਈਮ ਪੰਚਕੂਲਾ ਦੇ ਕੋਲੇ ਪਿੰਡ ਪੈਂਦਾ ਬਰਵਾਲਾ ਤੋਂ 5-6 ਕਿਲੋਮੀਟਰ, ਉੱਥੇ ਪਹੁੰਚੇ ਹੋਏਗੇ। ਇੱਧਰ ਚਰਖਾ ਵੀ ਪਿਆ ਜਿਹੜਾ ਪੁਰਾਣੇ ਟਾਈਮ ਦੇ ਵਿੱਚ ਹੁੰਦਾ ਸੀਗਾ ਚਰਖੇ। ਤੇ ਛੱਤ ਉਹੀ ਬਾਲਿਆਂ ਵਾਲੀ ਤੇ ਆ ਵਿਚਾਰੇ ਵੀ ਵੱਡਾ ਵਾਲਾ ਤੇ ਵਿੱਚ ਦੇਖ ਤੁਸੀਂ ਫੱਟੀਆਂ ਲੱਗੀਆਂ ਹੋਈਆਂ ਨੇ ਲੱਕੜ ਦੀਆਂ, ਜਿਵੇਂ ਆਪਣੇ ਪਹਿਲਾਂ ਟਾਈਲਾਂ ਚੱਲਦੀਆਂ ਹੁੰਦੀਆਂ ਸੀਗੀਆਂ, ਲੱਕੜਾਂ ਲੱਗੀਆਂ ਹੋਈਆਂ, ਲੱਕੜਾਂ ਦੇ ਉੱਪਰ ਮਿੱਟੀ ਪਾਈ ਹੋਈ ਹੈਗੀ। ਇੱਥੇ ਕੀ ਟੰਗਦੇ ਹੋਣਗੇ ਯਾਰ ਉਹ ਸਾਹਮਣੇ
ਉਹ ਝੂਲੇ।
ਝੂਲਾ ਟੰਗਣ ਵਾਸਤੇ ਨਾ, ਉਹਦੇ ਵਿੱਚ ਦੀ ਸੁਰਾਖ ਕੱਢੇ ਹੋਏ ਬਾਲਿਆਂ ਦੇ ਵਿੱਚ ਦੀ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਨਾਂ ਨੇ ਪੁਰਾਣਾ ਚਰਖਾ ਵੀ ਰੱਖਿਆ ਹੋਇਆ, ਖੂੰਜੇ ਲਾ ਕੇ ਰੱਖਿਆ ਹੋਇਆ ਹੁੰਦਾ, ਚਲੋ ਅੱਜ ਕੱਲ੍ਹ ਜ਼ਰੂਰਤ ਨਹੀਂ ਪੈਂਦੀ। ਤੇ ਆਹ ਸਮਾਨ ਰੱਖਣ ਵਾਸਤੇ ਅਲਮਾਰੀ ਵਗੈਰਾ ਹੈਗੀ।
ਤੇ ਕਾਫੀ ਪੁਰਾਣਾ ਹੋ ਚੁੱਕਿਆ ਇਹ। ਦੋਸਤੋ, ਬਹੁਤ ਪਿੰਡਾਂ ਦੇ ਵਿੱਚ ਵੀ ਸ਼ਾਇਦ ਹੋ ਸਕਦੇ ਨੇ ਪੁਰਾਣੇ ਘਰ ਨੇ, ਵੈਸੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ, ਕਿਉਂਕਿ ਜਾਂ ਤਾਂ ਅੱਜ ਕੱਲ੍ਹ ਲੋਕਾਂ ਨੇ ਆਪਣੇ ਪੁਰਾਣੇ ਘਰ ਤੋੜ ਕੇ ਉਸ ਜਗ੍ਹਾ 'ਤੇ ਨਵੇਂ ਘਰ ਬਣਾ ਲਏ ਨੇ, ਅਤੇ ਕੱਚੀਆਂ ਕੰਧਾਂ ਵੀ ਬਹੁਤ ਘੱਟ ਅੱਜ ਕੱਲ੍ਹ ਦੇਖਣ ਨੂੰ ਮਿਲਦੀਆਂ ਨੇ ਆਪਣੇ ਪਿੰਡਾਂ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਪਿੰਡਾਂ ਦੇ ਵਿੱਚ। ਅਤੇ ਤੁਸੀਂ ਦੇਖ ਸਕਦੇ ਹੋ ਇਹਦੇ ਹਰ ਇੱਕ ਜਿਹੜੀ ਛੱਤ ਹੈਗੀ ਉਹ ਬਾਲਿਆਂ ਵਾਲੀ ਹੈਗੀ, ਫੱਟੀਆਂ ਲੱਗੀਆਂ ਹੋਈਆਂ ਨੇ ਅਤੇ ਸਮਾਨ ਰੱਖਣ ਵਾਸਤੇ ਆਲੇ ਬਣੇ ਹੋਏ ਨੇ। ਅਤੇ ਇਹ ਸਾਹਮਣੇ ਵਾਲੀ ਜਿਹੜੀ ਕੰਧ ਹੈਗੀ, ਇਹ ਵੀ ਕੰਧ ਕੱਚੀ ਕੰਧ ਹੈਗੀ। ਉਹ ਦੇਖੋ ਥੋੜ੍ਹਾ ਸਾ ਇੱਧਰ ਨੂੰ ਬਾਹਰ ਨੂੰ ਆਈ ਹੋਈ, ਕਿਉਂਕਿ ਸ਼ਾਇਦ ਇਹਨਾਂ ਨੇ ਪਰਲੇ ਪਾਸੇ ਤੂੜੀ ਰੱਖੀ ਹੋਈ ਹੈਗੀ। ਅਤੇ ਆਹ ਦੇਖੋ ਇੱਥੇ ਜੋਤ ਵਗੈਰਾ ਲਾਉਂਦੇ ਹੋਣਗੇ ਹੈ ਨਾ। ਅਤੇ ਹੁਣ ਤੁਹਾਨੂੰ ਬਾਹਰ ਦੀ ਪਾਸੇ ਲੈ ਪੌੜੀਆਂ ਕੰਨੀ ਲੈ ਜਾਂਦੇ ਹਾਂ ਆਪਾਂ, ਉੱਪਰ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ। ਇਹਨਾਂ ਨੇ ਬਾਅਦ 'ਚ ਬਣਾਈਆਂ ਇਹਨਾਂ ਨੇ ਪੌੜੀਆਂ, ਸ਼ਾਇਦ ਦੂਜੀਆਂ ਪੌੜੀਆਂ ਆਪਾਂ ਫਸਟ ਦੇ ਵਿੱਚ ਦੇਖਿਆ ਸੀ ਢਾਈਆਂ ਹੋਈਆਂ ਸੀਗੀਆਂ, ਅਤੇ ਆਪਾਂ ਛੱਤ 'ਤੇ ਆ ਗਏ। ਦੇਖੋ ਇਹਨਾਂ ਨੇ ਇੱਥੇ ਟੀਨ ਪਾਏ ਹੋਏ ਨੇ, ਉਹੀ ਛੱਤ ਸੀਗੀ ਗਿਰ ਗਈ ਹੋਣੀ ਹੈਗੀ।
ਦੋਸਤੋ, ਇੱਥੇ ਪਤਾ ਲੱਗਿਆ ਕਿ ਇਸ ਹਵੇਲੀ ਦੇ ਵਿੱਚ ਪੰਜ ਪਰਿਵਾਰ ਰਹਿੰਦੇ ਸੀਗੇ, ਮਤਲਬ ਕਿ ਪੰਜ ਭਰਾ ਰਹਿੰਦੇ ਸੀਗੇ। ਅਤੇ ਦੇਖੋ ਕਿੰਨਾ ਪਰਿਵਾਰ ਰਹਿੰਦਾ ਸੀਗਾ ਇਸ ਘਰ ਦੇ ਵਿੱਚ। ਅਤੇ ਅੱਜ ਕੱਲ੍ਹ ਬਿਲਕੁਲ ਸੁੰਨ, ਅੱਜ ਕੱਲ੍ਹ ਸਿਰਫ ਇੱਕ ਪਰਿਵਾਰ ਜਾਂ ਦੋ ਪਰਿਵਾਰ ਰਹਿੰਦੇ ਨੇ, ਪਰ ਫਿਰ ਵੀ ਦੇਖਿਆ ਇਹਨਾਂ ਦਾ ਹਾਲੇ ਵੀ ਕਾਫੀ ਰਹਿੰਦੇ ਨੇ ਇਹ। ਅਤੇ ਇੱਕ ਗੱਲ ਹੋਰ ਹੈਗੀ, ਇਹ ਸਾਰਿਆਂ ਨਾਲੋਂ ਪਿੰਡ 'ਚ ਉੱਚੀ ਜਗ੍ਹਾ 'ਤੇ ਬਣੀ ਹੋਈ ਸੀਗੀ, ਪਿੰਡ ਸਾਰਾ ਨੀਵਾਂ ਇਹ ਤੋਂ ਬਾਅਦ, ਕੋਠੀ ਤੋਂ ਬਾਅਦ।
ਤੇ ਤੁਸੀਂ ਮੇਰੇ ਪਿੱਛੇ ਦੇਖੀ ਹੈ ਹਵੇਲੀ, ਆਵਾਜ਼ ਦੀ ਸ਼ਾਇਦ ਪ੍ਰੋਬਲਮ ਹੋ ਰਹੀ ਹੋਣੀ ਹੈਗੀ, ਮੈਨੂੰ ਪਤਾ ਨਹੀਂ ਲੱਗ ਰਿਹਾ ਕਿਉਂਕਿ ਮੇਰੇ ਕੋਲ ਮਾਈਕ ਨਹੀਂ ਹੈਗਾ ਜੀ, ਹੁਣ ਇਸ ਟਾਈਮ ਮੈਂ ਮਾਈਕ ਲੈ ਕੇ ਨਹੀਂ ਆਇਆ ਸੀਗਾ। ਅਤੇ ਮੈਨੂੰ ਇਹ ਚੀਜ਼ ਲੱਗੀ ਵੀ ਹਾਂ ਯਾਰ ਦਾ ਮਤਲਬ ਤੁਹਾਨੂੰ ਦਿਖਾਉਣੀ ਚਾਹੀਦੀ ਹੈਗੀ, ਕਿਉਂਕਿ ਬਹੁਤ ਹੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਘੱਟ ਮਿਲਦੀਆਂ ਇੱਦਾਂ ਦੀਆਂ ਪੁਰਾਣੀਆਂ ਚੀਜ਼ਾਂ।